ਉਸਾਰੀ ਕਿਰਤੀਆਂ ਆਪਣੇ ਹੱਕ ਪ੍ਰਾਪਤ ਕਰਨ ਲਈ ALC ਦਾ ਦਫ਼ਤਰ ਘੇਰਿਆ। ALC ਰਾਹੀਂ ਕਿਰਤ ਕਮਿਸ਼ਨਰ ਨੂੰ ਮੰਗ ਪੱਤਰ ਭੇਜਿਆ। ALC ਨੇ ਮਸਲੇ ਹੱਲ ਕਰਨ ਦਾ ਭਰੋਸਾ ਦਿੱਤਾ। Construction Workers and Labour Union, AITUC, Punjab ਦੇ ਸੱਦੇ ਤੇ ਉਸਾਰੀ ਕਿਰਤੀਆਂ ਦੇ ਲਾਭਪਾਤਰੀ ਕਾਪੀਆਂ ਤੇ ਮਿਲਦੇ ਲਾਭਾਂ ਅਤੇ ਸਕੀਮਾਂ ਨੂੰ ਦਿਵਾਉਣ ਅਤੇ ਕਿਰਤੀ ਲਾਭਪਾਤਰੀਆਂ ਦੀ ਕਿਰਤ ਵਿਭਾਗ ਦੇ ਕਰਮਚਾਰੀਆਂ ਅਤੇ ਅਧਿਕਾਰੀਆਂ ਵੱਲੋਂ ਕੀਤੀ ਜਾਂਦੀ ਖੱਜਲ ਖੁਆਰੀ ਨੂੰ ਨੱਥ ਪਾਉਣ ਲਈ ਅਸਿਸਟੈਂਟ ਲੇਬਰ ਕਮਿਸ਼ਨਰ ਦਫ਼ਤਰ ਦਾ ਘਿਰਾਓ ਕੀਤਾ ਗਿਆ। ਇਸ ਦੀ ਅਗਵਾਈ ਯੂਨੀਅਨ ਦੇ ਸੂਬਾਈ ਮੀਤ ਸਕੱਤਰ ਐਡਵੋਕੇਟ ਪਰਮਜੀਤ ਟਾਬਾ, ਜ਼ਿਲ੍ਹਾ ਪ੍ਰਧਾਨ ਜੰਮੂ ਰਾਮ ਬਨਵਾਲਾ, ਜ਼ਿਲ੍ਹੇ ਦੇ ਆਗੂ ਬਲਵਿੰਦਰ ਕੁਬਾਇਆ, ਰਾਜਵਿੰਦਰ ਨਿਓਲਾ, ਐਡਵੋਕੇਟ ਅਮਨਦੀਪ ਸਿੰਘ, ਜੋਗਿੰਦਰ ਮੁਰਕਵਾਲਾ ਅਤੇ ਜਰਨੈਲ ਟਾਬਾ ਨੇ ਕੀਤੀ। ਧਰਨੇ ਨੂੰ ਸੰਬੋਧਨ ਕਰਦਿਆਂ ਯੂਨੀਅਨ ਦੇ ਸੂਬਾਈ ਆਗੂ ਐਡਵੋਕੇਟ ਪਰਮਜੀਤ ਟਾਬਾ ਅਤੇ ਜ਼ਿਲ੍ਹਾ ਪ੍ਰਧਾਨ ਜੰਮੂ ਰਾਮ ਬਨਵਾਲਾ ਨੇ ਕਿਹਾ ਕਿ Punjab Building and Other Construction Workers Welfare Board ਵੱਲੋਂ 30 ਮਈ 2023 ਦੀ ਹੋਈ ਮੀਟਿੰਗ ਵਿੱਚ ਲਏ ਗਏ ਫੈਸਲਿਆਂ ਨੂੰ ਅਜੇ ਤੱਕ ਲਾਗੂ ਨਹੀਂ ਕੀਤਾ ਜਾ ਰਿਹਾ, ਜਿਸ ਕਾਰਨ ਪੰਜਾਬ ਸੂਬੇ ਅੰਦਰ ਉਸਾਰੀ ਕਿਰਤੀ ਲਾਭਪਾਤਰੀਆਂ ਨੂੰ ਕਈ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਆਗੂਆਂ ਨੇ ਦੱਸਿਆ ਕਿ ਕਿਰਤ ਕਮਿਸ਼ਨ ਨੂੰ ਜਾਣੂ ਕਰਵਾ ਕੇ ਮੰਗ ਕੀਤੀ ਗਈ ਹੈ ਕਿ ਫਾਰਮ ਨੰਬਰ 27 ਆਟੋਪੈਚ ਸੰਬੰਧੀ ਹੋਏ ਫੈਸਲੇ ਨੂੰ ਲਾਗੂ ਕੀਤਾ ਜਾਵੇ, ਰਜਿਸਟ੍ਰੇਸ਼ਨ ਅਤੇ ਕਾਪੀ ਨਵੀਂ ਕਰਵਾਉਣ ਲਈ ਆ ਰਹੀਆਂ ਦਿੱਕਤਾਂ ਅਤੇ ਗੈਰ ਵਾਜਿਬ ਲਗਾਏ ਜਾ ਰਹੇ ਇਤਰਾਜ਼ਾਂ ਨੂੰ ਤੁਰੰਤ ਦੂਰ ਕੀਤਾ ਜਾਵੇ। ਵਿਭਾਗ ਵਿੱਚ ਕਿਰਤੀਆਂ ਦੀ ਲੁੱਟ ਲਈ ਵਿਭਾਗ ਦੇ ਕਰਮਚਾਰੀਆਂ ਅਤੇ ਅਧਿਕਾਰੀਆਂ ਵੱਲੋਂ ਕੀਤੇ ਜਾ ਰਹੇ ਭ੍ਰਿਸ਼ਟਾਚਾਰ ਨੂੰ ਤੁਰੰਤ ਨੱਥ ਪਾਈ ਜਾਵੇ। ਦੂਜੇ ਪਾਸੇ ਅੱਜ ਹੀ ਜੁਆਇਨ ਕਰਨ ਵਾਲੇ ਅਸਿਸਟੈਂਟ ਲੇਬਰ ਕਮਿਸ਼ਨਰ ਗੁਰਪ੍ਰੀਤ ਸਿੰਘ ਨੇ ਮੰਗ ਪੱਤਰ ਪ੍ਰਾਪਤ ਕਰਨ ਉਪਰੰਤ ਧਰਨਾਕਾਰੀਆਂ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਉਨ੍ਹਾਂ ਦੇ ਮਸਲਿਆਂ ਨੂੰ ਸੰਜੀਦਗੀ ਨਾਲ ਲੈ ਕੇ ਹੱਲ ਕਰਵਾਉਣਗੇ।
ਜੀ ਅੰਗਰੇਜ਼ ਸਿੰਘ ਤੇ ਅਸੀਂ ਅੱਜ ਜੀ ਧਰਨਾ ਦਿੱਤਾ ਹੈ ਜੀ, ਜਿਹੜੇ ਸਾਡੇ ਬੱਚਿਆਂ ਦੇ ਵਜ਼ੀਫੇ ਰੁਕੇ ਹੋਏ ਨੇ, ਉਸ ਕਰਕੇ ਅਸੀਂ ਅੱਜ ਸਾਰੇ ਪਿੰਡਾਂ ਤੋਂ ਇਕੱਠੇ ਹੋਏ ਆ ਜੀ। ਤੇ ਸਾਡੇ ਬੱਚਿਆਂ ਨੂੰ ਵਜ਼ੀਫੇ ਨਹੀਂ ਮਿਲ ਰਹੇ ਤੇ ਬਹੁਤ ਪਰੇਸ਼ਾਨੀ ਦਾ ਸਾਨੂੰ ਸਾਹਮਣਾ ਕਰ ਰਹੇ ਹਾਂ ਜੀ ਅਸੀਂ।
ਕਿੰਨੇ ਵਾਰੀ ਇੱਥੇ ਆ ਚੁੱਕੇ ਹੋ ਦਫ਼ਤਰ?
ਇੱਥੋਂ ਘੱਟ ਤੋਂ ਘੱਟ ਜੀ 20 ਵਾਰੀ ਅਸੀਂ ਤਾਂ ਚੱਕਰ ਲਾ ਚੁੱਕੇ ਹਾਂ ਜੀ। ਕੋਈ ਵੀ ਸਾਡੀ ਸੁਣਾਈ ਨਹੀਂ ਹੁੰਦੀ, ਕੋਈ ਨਾ ਕੋਈ ਆਬਜੈਕਸ਼ਨ ਲਾ ਦਿੱਤੀ ਜਾਂਦੀ ਹੈ ਜੀ। ਜੇ ਅਜੇ ਘਰੇ ਪਹੁੰਚੀ ਤਾਂ ਆਬਜੈਕਸ਼ਨ ਸਹੀ ਕਰਾ ਕੇ ਮਗਰੋਂ ਫਿਰ ਆਬਜੈਕਸ਼ਨ ਲੱਗ ਗਈ ਜੀ। ਪਤਾ ਨਹੀਂ ਕੀ ਕਰਦੇ ਨੇ ਜੀ, ਰਿਸ਼ਵਤਖੋਰੀ ਚੱਲੀ ਹੋਈ ਹੈ ਜੀ ਸਾਡੇ।
ਅੱਜ Construction Worker and Labour Union AITUC ਵੱਲੋਂ ਪੰਜਾਬ ਭਰ ਦੇ ਵਿੱਚ ALC ਦਫ਼ਤਰਾਂ ਦੇ ਸਾਹਮਣੇ ਧਰਨੇ ਦਿੱਤੇ ਜਾ ਰਹੇ ਨੇ। ਜਿਹੜੇ ਉਸਾਰੀ ਕਿਰਤੀ ਲਾਭਪਾਤਰੀ ਨੇ, ਉਹਨਾਂ ਦੇ ਬੱਚਿਆਂ ਨੂੰ ਔਰ ਉਹਨਾਂ ਨੂੰ ਵੱਡੇ ਪੱਧਰ ਤੇ ਜਿਹੜਾ ਇਹ ਵੈਲਫੇਅਰ ਬੋਰਡ ਦੇ ਵੱਲੋਂ ਲਾਭ ਦਿੱਤੇ ਜਾਂਦੇ ਨੇ ਸਕੀਮਾਂ ਦੇ ਤਹਿਤ, ਪਰੰਤੂ ਸਾਡੇ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਜਿਹੜੇ ਕਿ ਲਾਭਪਾਤਰੀ ਕਿਰਤੀ ਨੇ, ਜਿਹੜੇ ਉਹਨਾਂ ਨੇ ਲਾਭ ਲੈਣੇ ਹੁੰਦੇ ਨੇ, ਲਾਭ ਜਿਹੜੇ ਨੇ ਇੱਕ ਲਿਖਤੀ ਤੌਰ ਤੇ ਫਾਰਮ ਭਰ ਕੇ ਲੈਣੇ ਹੁੰਦੇ ਨੇ। ਉਦਾਹਰਨ ਦੇ ਤੌਰ ਤੇ ਜੇਕਰ ਉਹਨਾਂ ਨੇ ਸਕਾਲਰਸ਼ਿਪ ਲੈਣਾ ਬੱਚੇ ਦਾ, ਤੇ ਉਹ ਇੱਕ ਫਾਰਮ ਫਿਲ ਕਰਨਾ ਪੈਂਦਾ ਹੈ। ਉਹ ਫਾਰਮ ਕੰਪਲੀਟ ਕਰਾ ਕੇ ਇੱਥੇ ਸਬਮਿਟ ਕਰਾਉਂਦੇ ਨੇ, ਪਰੰਤੂ ਇੱਥੋਂ ਦੇ ਸਟਾਫ ਦੇ ਵੱਲੋਂ, ਇੱਥੋਂ ਦੇ ਲੇਬਰ ਇੰਸਪੈਕਟਰ ਦੀ ਮਿਲੀ ਭੁਗਤ ਦੇ ਨਾਲ, ਇੱਥੋਂ ਦੇ ਕਰਮਚਾਰੀਆਂ ਅਧਿਕਾਰੀਆਂ ਦੀ ਮਿਲੀ ਭੁਗਤ ਦੇ ਨਾਲ ਗੈਰ ਵਾਜਬ ਜਿਹੜੇ ਅਨਨੈਸੈਸਰੀ ਇਤਰਾਜ਼ ਲਗਾ ਦਿੱਤੇ ਜਾਂਦੇ ਨੇ ਕਿ ਤੁਹਾਡਾ ਫਾਰਮ ਠੀਕ ਨਹੀਂ ਹੈ। 2017 ਤੋਂ ਲੈ ਕੇ ਅਜੇ ਤੱਕ ਮਾਮਲੇ ਜਿਹੜੇ ਲੰਬਿਤ ਨੇ, ਉਹਨਾਂ ਦੇ ਜਿਹੜੇ ਵਜ਼ੀਫੇ ਨੇ ਉਹ ਨਹੀਂ ਦਿੱਤੇ ਜਾ ਰਹੇ, ਜਦੋਂ ਕਿ ਸ਼ੋਅ ਕਰ ਰਹੇ ਨੇ ਉਹ ਐਪ ਤੇ ਜਾਂ ਇਹਨਾਂ ਦੀ ਸਾਈਟ ਤੇ ਅਪਰੂਵ ਹੋਏ ਹੋਏ ਨੇ, ਉਹਦੇ ਬਾਵਜੂਦ ਪੈਸੇ ਨਹੀਂ ਦਿੱਤੇ ਜਾ ਰਹੇ। ਸਾਡੇ ਫਾਜ਼ਿਲਕਾ ਜ਼ਿਲ੍ਹੇ ਦੇ ਲੱਖਾਂ ਨਹੀਂ ਕਰੋੜਾਂ ਰੁਪਏ ਨੇ ਜਿਹੜੇ ਪੈਂਡਿੰਗ ਨੇ ਸਾਡੇ ਜ਼ਿਲ੍ਹਾ ਫਾਜ਼ਿਲਕਾ ਦੇ ਉਸਾਰੀ ਕਿਰਤੀਆਂ ਦੇ, ਉਹਨਾਂ ਦੇ ਬੱਚਿਆਂ ਦੇ। ਔਰ ਇੱਥੇ ਰਿਸ਼ਵਤਖੋਰੀ ਇੰਨੇ ਵੱਡੇ ਪੱਧਰ ਤੇ ਚੱਲ ਰਹੀ ਹੈ ਕਿ ਜੇਕਰ ਤੁਸੀਂ ਵਜ਼ੀਫੇ ਦੀ ਰਕਮ ਜਿਹੜੀ ਰਾਸ਼ੀ ਪਾਸ ਕਰਾਉਣੀ ਹੈ ਤਾਂ ਰਾਤ ਨੂੰ 12 ਵਜੇ ਵੀ ਪਾਸ ਹੋ ਜਾਂਦੀ ਹੈ, ਪਰ ਜਿਹੜਾ ਇੱਕ ਉਸਾਰੀ ਕਿਰਤੀ 17-17 ਦਿਨ ਉਹ ਧੱਕੇ ਖਾਂਦਾ ਹੈ, ਗੇੜੇ ਕੱਢਦਾ ਹੈ, ਉਹਨੂੰ ਇਸ ਤਰ੍ਹਾਂ ਦਾ ਇਨਸਾਫ ਨਹੀਂ ਮਿਲਦਾ। ਉਹਨੂੰ ਲੈ ਕੇ ਅੱਜ ਅਸੀਂ 7 ਫਰਵਰੀ ਨੂੰ, 6 ਫਰਵਰੀ ਨੂੰ ਜਿਹੜਾ ਇੱਕ ਉਹ ਦਿੱਤਾ ਹੈ ਧਰਨਾ, ਔਰ ਸੰਕੇਤਕ ਸਾਡਾ ਧਰਨਾ ਹੈ। ਅਸੀਂ ਇਹ ਮੰਗ ਕੀਤੀ ਹੈ ਕਿ ਮਸਲੇ ਤੁਰੰਤ ਹੱਲ ਕੀਤੇ ਜਾਣ। ਜੇ ਹੱਲ ਨਹੀਂ ਕੀਤੇ ਜਾਂਦੇ ਤਾਂ 27 ਫਰਵਰੀ ਨੂੰ ਪੰਜਾਬ ਦੇ ਕਿਰਤ ਕਮਿਸ਼ਨ ਦੇ ਦਫ਼ਤਰ ਦੇ ਸਾਹਮਣੇ ਅਸੀਂ ਉਹਨਾਂ ਦਾ ਘਿਰਾਓ ਕਰਨਾ ਹੈ। ਔਰ ਇਹਨਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਜਿਹੜੇ ਮੁਲਾਜ਼ਮ ਰਿਸ਼ਵਤਖੋਰ ਨੇ ਜਾਂ ਮਿਸਬਿਹੇਵ ਕਰਦੇ ਨੇ ਕਿਰਤੀਆਂ ਨਾਲ, ਜਿਹੜੀ ਉਹ ਗਲਤ ਵਰਡਿੰਗ ਬੋਲਦੇ ਨੇ ਜਾਂ ਉਹਨਾਂ ਦੇ ਕੰਮ ਨਹੀਂ ਕਰਦੇ, ਉਹਨਾਂ ਨੂੰ ਤੁਰੰਤ ਜਿਹੜਾ ਹੈਗਾ ਉਹਨਾਂ ਦੀ ਬਦਲੀ ਕੀਤੀ ਜਾਵੇ। ਖਾਸ ਤੌਰ ਤੇ ਜਲਾਲਾਬਾਦ ਦੇ ਵਿੱਚ ਜਿਹੜੇ ਉੱਥੇ ਕਰਮਚਾਰੀ ਨੇ, ਉਹ ਉੱਥੋਂ ਦੇ ਕਿਰਤੀਆਂ ਵੱਲੋਂ ਜਿਹੜਾ ਉਹ ਇਲਜ਼ਾਮ ਹੈ, ਦੋਸ਼ ਹੈ ਕਿ ਉਹ ਪਰੇਸ਼ਾਨ ਕਰ ਰਹੇ ਨੇ। ਹਫ਼ਤੇ ਦੇ ਵਿੱਚ ਵਿੱਚ ਜੇਕਰ ਉਹਨਾਂ ਨੂੰ ਇੱਥੇ ਨਾ ਮੰਗਵਾਇਆ ਗਿਆ ਹੈੱਡਕੁਆਟਰ ਦੇ ਵਿੱਚ, ਤੇ ਸਾਡੀ ਜਥੇਬੰਦੀ ਵੱਲੋਂ ALC ਦੇ ਦਫ਼ਤਰ ਦੇ ਮੂਹਰੇ ਧਰਨਾ ਲਾ ਕੇ ਇਹਨਾਂ ਦੇ ਖਿਲਾਫ ਐਕਸ਼ਨ ਲਿਆ ਜਾਏਗਾ। ਜਿਹੜਾ ਤੁਹਾਡਾ ਸਵਾਲ ਸੀ, ਤੁਸੀਂ ALC ਸਾਹਿਬ ਨੂੰ ਪੁੱਛਿਆ ਕਿ ਇਹ ਕਿਹੜੇ ਮਸਲੇ ਨੇ, ਤੇ ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਕਿ ਨਾ ਦੱਸਣ ਦੀ, ਪਰ ਲਗਭਗ 20 ਮਿੰਟ ਉਹਨਾਂ ਨੂੰ ਦੱਸ ਚੁੱਕੇ ਹਾਂ ਕਿ ਇੱਥੇ ਰਿਸ਼ਵਤਖੋਰੀ ਵਧੀ ਹੋਈ ਹੈ, ਇੱਥੇ ਅਨਨੈਸੈਸਰੀ ਜਿਹੜੇ ਨੇ ਉਹ ਇਤਰਾਜ਼ ਲਗਾਏ ਜਾ ਰਹੇ ਨੇ। ਜੇਕਰ ਉਹ ਜਾਣਨ ਦੇ ਬਾਵਜੂਦ ਉਹ ਕੰਨੀ ਕਤਰਾਣਗੇ ਤਾਂ ਫਿਰ ਜਥੇਬੰਦੀ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕਰੇਗੀ। ਆਉਣ ਵਾਲੇ ਦਿਨਾਂ ਵਿੱਚ ਇਹਨਾਂ ਨੂੰ ਵੀ ਬੁੱਕ ਕਰਨਾ ਪਿਆ ਤੇ ਅਸੀਂ ਅੰਦਰ ਤਾੜ ਕੇ, ਇਹਨਾਂ ਨੂੰ ਢੱਕ ਕੇ, ਜਦੋਂ ਤੱਕ ਮਸਲੇ ਹੱਲ ਨਹੀਂ ਹੋਣਗੇ ਕਿਰਤੀਆਂ ਦੇ, ਉਦੋਂ ਤੱਕ ਅਸੀਂ ਧਰਨਾ ਚੱਕਾਂਗੇ ਨਹੀਂ।
ਮੈਂ ਇੱਥੇ ਲੇਬਰ ਕਮ ਕੰਸਲੇਸ਼ਨ ਆਫੀਸਰ।
ਅੱਛਾ, ਇਹ ਕੀ ਮਸਲਾ ਕੀ ਹੈ ਸਰ ਇਹ?
ਮਸਲਾ ਜਸਟ ਮੈਂ ਅੱਜ ਆਇਆ ਹੀ ਸੁਣਿਆ ਹੀ ਹੈ ਇਹਨਾਂ ਦਾ ਵੀ ਕੀ ਹੈਗਾ, ਬਾਕੀ ਪੜ੍ਹਾਂਗਾ, ਦੇਖਾਂਗਾ।
ਨਹੀਂ, ਇਹਨਾਂ ਨੇ ਕੁਛ ਤਾਂ ਇਹਨਾਂ ਨੇ ਦੱਸਿਆ ਹੋਣਾ।
ਨਹੀਂ, ਮੈਨੂੰ ਜਸਟ ਉਹਨੇ ਫਸਟ ਟਾਈਮ ਮਿਲੇ ਮੈਨੂੰ ਅੱਜ, ਫਸਟ ਟਾਈਮ ਜੁਆਇਨ ਕੀਤਾ ਇੱਥੇ। ਮੈਂ ਇਹਨਾਂ ਦਾ ਦੇਖਦਾ ਵੀ ਪੜ੍ਹ ਕੇ ਕੀ ਹੈਗਾ ਕੀ ਨਹੀਂ।
Theth Punjabi TV ਲਈ ਫਾਜ਼ਿਲਕਾ ਤੋਂ ਹਰਪ੍ਰੀਤ ਮਹਿਮੀ।